ਸ਼ੌਂਕ ਆ ਵੀ ਹੁਣ ਜਿਸ ਕੰਟਰੀ 'ਚ ਆਪਾਂ ਬੈਠੇ ਆ, ਇੱਥੇ ਜਦੋਂ ਤੁਸੀਂ ਪੈਸੇ ਦੀ ਗੱਲ ਆਪਾਂ ਕਰਦੇ ਹਾਂ ਵੀ ਇੱਥੇ ਜਨਰਲੀ ਬੰਦਾ ਜਦੋਂ ਕੰਮ ਕਰਦਾ ਹੈ ਜਾਂ ਕੋਈ ਚੀਜ਼ ਹਾਇਰ ਕਰਦਾ ਹੈ ਜਾਂ ਮਾਰਕੀਟ 'ਚ ਵੀ ਜਾਂਦੇ ਆਪਾਂ, ਆਵਰਸ ਦੇ ਹਿਸਾਬ ਨਾਲ ਪੈਸੇ ਕੈਲਕੂਲੇਟ ਕੀਤੇ ਜਾਂਦੇ ਨੇ।
ਹਾਂਜੀ ਹਾਂਜੀ। ਆਊਟਸੋਰਸ ਵਾਸਤੇ ਵੀ ਆਪਣੇ ਕੋਲ ਬੰਦੇ ਬਹੁਤ ਹੈਗੇ, ਕਈ ਸ਼ੌਂਕੀਆ ਵੀ ਕਰਦੇ। ਹੁਣ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਮੈਂ ਕੰਪੋਜ਼ਰ ਕਰਾ ਕੇ ਦਊਂਗਾ, ਸ਼ਾਇਦ ਉਹ ਚਾਰਜ ਹੀ ਕਰੇ। ਕਈ ਬੰਦੇ ਫ੍ਰੀ ਕੰਮ ਵੀ ਕਰ ਰਹੇ ਕਈ।
ਹੂੰ ਹੂੰ
ਪਰਸ, ਜਿੱਦਾਂ ਕਿ ਤੁਸੀਂ ਪ੍ਰਮੋਟਰ ਵੀ ਹੋ, ਸਿੰਗਰ ਬੁਲਾਉਂਦੇ ਹੋ ਹਨਾ, ਕਈ ਵਾਰ ਮੈਂ ਦੇਖਿਆ, ਇੱਕ ਵਾਰ ਤੁਸੀਂ ਮਿਸਕੋਗਾ ਨੂੰ ਵੀ ਬੁਲਾਇਆ ਸੀਗਾ। ਤਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਉਹਨਾਂ ਤੱਕ ਨਹੀਂ ਕਦੇ ਅਪਰੋਚ ਕੀਤੀ ਕਿ ਮੇਰੀ ਹੈਲਪ ਕਰੋ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Rupinder Singh Maan ਸਵਾਗਤ ਕਰਦਾ ਪ੍ਰੋਗਰਾਮ Vichar Manch ਦੇ ਵਿੱਚ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਕਿ Vichar Manch ਦਾ ਇੱਕ ਹੀ ਮੋਟਿਵ ਹੈ, ਹਰ ਵਾਰ ਤੁਹਾਨੂੰ ਨਵੀਂ ਸ਼ਖਸੀਅਤ ਨਾਲ ਮਿਲਾ ਕੇ ਤੁਹਾਡੇ ਤੱਕ ਵੱਧ ਤੋਂ ਵੱਧ ਜਾਣਕਾਰੀ ਪਹੁੰਚਾਈਏ। ਤੇ ਲੋ ਜੀ, ਸਵਾਗਤ ਕਰਦੇ ਹਾਂ ਮਹਿੰਗਾ ਸਿੰਘ ਜੀ ਦਾ। ਮਹਿੰਗਾ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਰੁਪਿੰਦਰ ਜੀ।
ਅੱਜ ਆਪਾਂ ਕਿਹੜੀ ਸ਼ਖਸੀਅਤ ਨੂੰ ਲੈ ਕੇ ਆਏ ਹਾਂ?
ਬਿਲਕੁਲ ਜੀ, ਤਾਰਫ ਕਰਾਉਂਦੇ ਆਪਾਂ ਉਹਨਾਂ ਸ਼ਖਸੀਅਤ ਦਾ ਵੀ।
ਬਿਲਕੁਲ
ਸਭ ਤੋਂ ਪਹਿਲਾਂ Vichar Manch ਦੇ ਮੰਚ ਤੋਂ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਤੁਸੀਂ ਪਸੰਦ ਕਰ ਰਹੇ ਹੋ Vichar Manch ਨੂੰ, ਸਾਨੂੰ ਚੰਗਾ ਲੱਗਦਾ ਹੈ, ਫੋਨ ਕਰਦੇ ਹੋ, ਗੱਲਬਾਤ ਕਰਦੇ ਹੋ, ਜਿੱਥੇ ਸਾਡੀ ਕੋਈ ਕਮੀ ਹੈ ਸਾਨੂੰ ਉਸ ਬਾਰੇ ਪੁਆਇੰਟ ਆਊਟ ਕਰਦੇ ਹੋ, ਸਾਨੂੰ ਹੋਰ ਵੀ ਜ਼ਿਆਦਾ ਚੰਗਾ ਲੱਗਦਾ ਹੈ।
ਬਿਲਕੁਲ।
ਸੋ ਇਸੇ ਤਰ੍ਹਾਂ ਕਰਦੇ ਰਹੋ। ਸੋ ਅੱਜ ਜਿਹੜਾ ਵਿਸ਼ਾ ਹੈ, ਜਿਹੜਾ ਜਿਸ ਵਿਸ਼ੇ ਤੇ ਅਸੀਂ ਚਰਚਾ ਕਰਨੀ, ਜੋ ਸਾਡੇ ਵਿਚਾਲੇ ਸ਼ਖਸੀਅਤ ਮੌਜੂਦ ਹੈ, ਕੱਦ ਦੇ ਵਿੱਚ ਜਾਂ ਉਹਨਾਂ ਦੀ ਉਮਰ ਦੇ ਵਿੱਚ ਤੁਸੀਂ ਉਹਨਾਂ ਨੂੰ ਨਹੀਂ ਪਰਖਣਾ, ਜਾਂ ਉਹਨਾਂ ਦੇ ਸਰੀਰ ਨੂੰ ਵੇਖ ਕੇ ਤੁਸੀਂ ਨਹੀਂ ਪਰਖਣਾ, ਪਰ ਉਹਨਾਂ ਦੀ ਲਿਆਕਤ ਵੇਖ ਕੇ ਆਪਾਂ ਜਿਹੜੀ ਗੱਲ ਕਰਨੀ ਹੈ ਉਹ ਇਹ ਹੈ ਕਿ ਹਰ ਇਨਸਾਨ ਜਦੋਂ ਪੈਦਾ ਹੁੰਦਾ ਹੈ ਕੁਛ ਨਾ ਕੁਛ ਗੁਣ ਲੈ ਕੇ ਪੈਦਾ ਹੁੰਦਾ ਹੈ।
ਵਾਹ ਜੀ। ਹੂੰ
ਇਸ ਦੁਨੀਆ ਦੇ ਵਿੱਚ ਕੁਛ ਨਾ ਕੁਛ ਉਹਨੂੰ ਉਸਤਾਦ ਟੱਕਰਦਾ ਹੈ ਜਾਂ ਕੋਈ ਗੁਰੂ ਮਿਲਦਾ ਹੈ, ਉਸ ਗੁਣ ਨੂੰ ਪੋਲਿਸ਼ ਕਰ ਦਿੰਦਾ ਹੈ ਤੇ ਉਹ ਬੰਦਾ ਸ਼ਾਈਨ ਕਰ ਜਾਂਦਾ ਹੈ।
ਬਿਲਕੁਲ।
ਉਹਨਾਂ ਦੇ ਵਿੱਚੋਂ, ਗੁਣਾਂ ਦੇ ਵਿੱਚੋਂ ਬਹੁਤ ਸਾਰੇ ਗੁਣ ਇਸ ਤਰ੍ਹਾਂ ਨੇ ਜਿਹਨੂੰ ਅਸੀਂ ਪਰਫਾਰਮਿੰਗ ਆਰਟਸ ਆਰਟਸ ਦੇ ਦਾਇਰੇ ਵਿੱਚ ਲੈ ਆਉਂਦੇ ਹਾਂ, ਚਾਹੇ ਉਹ ਡਾਂਸ ਹੈ, ਚਾਹੇ ਉਹ ਭੰਗੜਾ ਹੈ, ਚਾਹੇ ਉਹ ਗਿੱਧਾ ਹੈ, ਚਾਹੇ ਉਹ ਐਕਟਿੰਗ ਹੈ ਤੇ ਚਾਹੇ ਉਹ ਸਿੰਗਿੰਗ ਹੈ।
ਵਾਹ ਜੀ।
ਤੇ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਸਿੰਗਿੰਗ ਨਾਲ ਰਿਲੇਟਡ ਹੈ, ਮਿਊਜ਼ਿਕ ਨਾਲ ਰਿਲੇਟਡ ਹੈ, ਸੰਗੀਤ ਨਾਲ ਰਿਲੇਟਡ ਹੈ। ਬਹੁਤ ਸਾਰੇ ਅਜਿਹੇ ਕਲਾਕਾਰ, ਬਹੁਤ ਸਾਰੇ ਅਜਿਹੇ ਗੀਤਕਾਰ, ਬਹੁਤ ਸਾਰੇ ਅਜਿਹੇ ਸਿੰਗਰਸ ਨੇ ਜਿਹੜੇ ਗਾਇਕ ਨੇ ਸਾਊਥ ਆਸਟ੍ਰੇਲੀਆ ਦੇ ਵਿੱਚ ਮੌਜੂਦ ਨੇ, ਪਰ ਉਹਨਾਂ ਨੂੰ ਇੱਕ ਅੱਛਾ ਪਲੇਟਫਾਰਮ ਨਹੀਂ ਮਿਲ ਰਿਹਾ ਜਿੱਥੇ ਆਪਣੀ ਆਵਾਜ਼ ਰਿਕਾਰਡ ਕਰ ਸਕਣ, ਜਿੱਥੇ ਉਹਨਾਂ ਨੂੰ ਮਾਰਕੀਟਿੰਗ ਦੀ ਸਹੂਲਤ ਮਿਲ ਸਕੇ, ਜਿੱਥੇ ਉਹ ਆਪਣੇ ਗਾਣਿਆਂ ਦੀ ਵੀਡੀਓਜ਼ ਬਣਾ ਸਕਣ ਤੇ ਉਹ ਹਰ ਤਰ੍ਹਾਂ ਦੀ ਮਦਦ ਲੈ ਸਕਣ ਜਿਹੜੀ ਉਹਨਾਂ ਨੂੰ ਚਾਹੀਦੀ ਹੈ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਸਤੇ ਜਾਂ ਸਮਾਜ ਦੇ ਵਿੱਚ ਐਸਟੈਬਲਿਸ਼ ਕਰਨ ਵਾਸਤੇ।
ਹੂੰ ਹੂੰ ਬਿਲਕੁਲ।
ਸੋ ਇੱਕ ਸਿੰਗਲ ਵਿੰਡੋ ਆਪਰੇਸ਼ਨ ਲੈ ਕੇ ਸਾਡੇ ਵਿਚਾਲੇ ਮੌਜੂਦ ਹੋਏ ਨੇ, ਉਹਨਾਂ ਨੇ ਸਟੂਡੀਓ ਖੋਲ੍ਹਿਆ। ਆਓ ਉਹਨਾਂ ਨੂੰ ਜੀ ਆਇਆਂ ਨੂੰ ਕਹਿਣਾ। ਪਾਰਸ ਜੀ, ਸ਼ੁਕਰੀਆ Vichar Manch ਦੇ ਮੰਚ ਤੇ ਤੇ।
ਸਵਾਗਤ ਹੈ ਜੀ ਤੁਹਾਡਾ।
Thank you ਜੀ ਮੈਨੂੰ ਇੱਥੇ ਸੱਦਣ ਵਾਸਤੇ।
ਹੂੰ
ਬਿਲਕੁਲ।
ਚਲੋ ਧੰਨਵਾਦ ਮਹਿੰਗਾ ਸਿੰਘ ਜੀ ਦਾ ਤੇ ਰੁਪਿੰਦਰ ਮਾਨ ਜੀ ਦਾ। ਚਲੋ ਇਸ ਚੀਜ਼ ਦਾ ਆਪਾਂ ਨੂੰ ਮੌਕਾ ਦਿੱਤਾ ਇੱਥੇ ਲੋਕਾਂ ਮੂਹਰੇ ਆਪਣੇ ਵਿਚਾਰ ਰੱਖਣ ਵਾਸਤੇ। Vichar Manch ਅਸੀਂ ਵੇਖਦੇ ਆਏ ਹਾਂ, ਚਲੋ ਜਦੋਂ ਤੁਸੀਂ ਸ਼ੁਰੂ ਕੀਤਾ ਉਦੋਂ ਦਾ ਹੀ ਸਟਾਰਟ ਕਰ ਕਰਤਾ ਸੀ ਦੇਖਣਾ ਸੀ ਰੁਪਿੰਦਰ ਮਾਨ ਜੀ ਕਰਕੇ।
ਕੀ ਬਾਤ
ਤੇ ਚਲੋ ਇਹ ਹੈ ਕਿ ਸਾਨੂੰ ਵੀ ਮੌਕਾ ਮਿਲਿਆ, ਅਸੀਂ ਵੀ ਆਪਣੇ ਵਿਚਾਰ ਰੱਖ ਸਕੀਏ ਇਸ Vichar Manch ਤੇ।
ਹੈ, ਬਿਲਕੁਲ।
ਬਿਲਕੁਲ ਜੀ। ਪਾਰਸ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੂੰਗਾ ਵੀ ਇਹ ਜਿਹੜਾ ਤੁਸੀਂ ਉਪਰਾਲਾ ਕੀਤਾ ਹੈ ਵੀ ਆਪਣੇ ਸਟੂਡੀਓ ਬਣਾਇਆ, ਇਹ ਇਹਦਾ ਫੁਰਨਾ ਕਿਵੇਂ ਦਿਮਾਗ 'ਚ ਫੁਰਿਆ, ਵੀ ਪਿੱਛੇ ਦੇ ਬੈਕਗ੍ਰਾਉਂਡ ਕੀ ਹੈ
ਹਾਂਜੀ ਹਾਂਜੀ। ਬੈਕਗ੍ਰਾਉਂਡ ਇਹ ਹੈ ਕਿ ਮੈਨੂੰ ਖੁਦ ਪ੍ਰੋਬਲਮ ਆਉਂਦੀ ਹੈ ਇਸ ਚੀਜ਼ ਦੀ ਕਿ ਜੇ ਮੈਂ ਰਿਕਾਰਡ ਕਰਨਾ ਹੋਵੇ ਜਾਂ ਕੁਝ ਕਰਨਾ ਹੋਵੇ
ਹੂੰ
ਜੀ?
ਤੇ ਫਸਟ ਥਿੰਗ ਫਸਟ ਕਿ ਮੈਨੂੰ
ਤੁਸੀਂ ਵੀ ਸਿੰਗਰ ਹੋ?
ਮੈਂ ਹਾਂਜੀ ਰੈਪ ਕਰਦਾ ਜੀ,
ਹਾਂਜੀ, ਬਿਲਕੁਲ, ਓਕੇ।
Okay, that's good.
ਤੇ ਮੈਂ ਰੈਪ ਕਰਦਾ, ਚਲੋ ਕਰੇ ਹੋਏ ਦੋ ਚਾਰ ਪੰਜ ਛੱਡੇ, ਖੁਦ ਦਾ ਚੈਨਲ ਰਿਕਾਰਡ ਲੇਬਲ ਹੈ, ਕਿਉਂਕਿ ਮੈਨੂੰ ਹੁੰਦਾ ਕਿ ਕਿਉਂਕਿ ਇਸੇ ਕਰਕੇ ਮੈਂ ਖੁਦ ਦਾ ਵੀਡੀਓਗ੍ਰਾਫੀ ਦਾ ਕੰਮ ਸਟਾਰਟ ਕਰਿਆ, ਖੁਦ ਦਾ ਹੀ ਲਿਖਦਾ ਸੀਗਾ, ਰੈਪ ਕਰਦਾ, ਕਿਉਂਕਿ ਮੈਨੂੰ ਹੁੰਦਾ ਕਿ ਮੈਂ ਆਪਣਾ ਕੰਮ ਤੇ ਆਪ ਕਰਾਂ,
ਹੂੰ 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 ਹੂੰ
ਹੂੰ
ਜੀ।
ਕਿ ਲਾਈਕ ਮੈਂ ਹੁਣ ਜੇ ਰੈਪ ਕਰਦਾ, ਮੈਂ ਲਿਰਿਕਸ ਖੁਦ ਲਿਖ ਰਿਹਾ, ਉਹਦੀ ਮੈਂ ਰਿਕਾਰਡਿੰਗ ਹੁਣ ਮੈਂ ਆਪ ਆਪ ਸ਼ੁਰੂ ਕਰਨੀ ਆ ਆਪਣੇ ਸਟੂਡੀਓ ਦੇ ਵਿੱਚ, ਹਨਾ।
ਹੂੰ ਓਕੇ। ਹੂੰ
ਤੇ I am taking study to do mix master ਤੇ ਮਿਕਸ ਸਾਊਂਡ ਇੰਜੀਨੀਅਰਿੰਗ ਦੀ ਸਟੱਡੀ ਸ਼ੁਰੂ ਕਰ ਰਿਹਾ ਕਿ ਚਲੋ ਮੈਂ ਉਹ ਵੀ ਚੀਜ਼ ਕਰ ਸਕਾਂ, ਕਿਉਂਕਿ ਬੀਟਾਂ ਅੱਜ
okay, ਮੈਂ ਮੀਨ ਸਾਊਂਡ ਇੰਜੀਨੀਅਰ ਦਾ ਕੰਮ ਹੈ। ਅੱਛਾ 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 ਅੱਛਾ, ਠੀਕ।
ਵਾਹ ਜੀ ਵਾਹ।
ਕੱਲ੍ਹ ਆਨਲਾਈਨ ਤੁਹਾਨੂੰ ਐਟ ਨੋ ਕੋਸਟ ਮਿਲ ਜਾਂਦੀਆਂ, ਕਿ ਤੁਸੀਂ ਵਿਦਆਊਟ ਐਨੀ ਕੋਸਟ ਵੀ ਤੁਹਾਨੂੰ ਇੰਨਾ ਪ੍ਰੋਡਿਊਸਰ ਹੈਗੇ ਜਿਹੜੇ ਤੁਹਾਨੂੰ ਬੀਟਸ ਦੇ ਦਿੰਦੇ ਆ।
ਹੂੰ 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 ਹਾਂ ਹਾਂ ਹਾਂ
ਤੇ ਪਰ ਇਹ ਹੈ ਕਿ ਇੰਜੀਨੀਅਰਿੰਗ ਵਾਸਤੇ ਤੁਹਾਨੂੰ ਬੰਦਾ ਕੋਈ ਲੱਭਣਾ ਪੈਂਦਾ। ਚਲੋ ਇਹ ਮੈਂ ਸਿੱਖ ਲੂੰਗਾ, ਚਲੋ ਇਹ ਕਿ ਮੈਂ ਆਪ ਕੰਮ ਨਾ ਵੀ ਕਰਾਂ, ਪਰ ਮੈਂ ਕਿਸੇ ਕੋਲੋਂ ਜੇ ਕਰਾ ਰਿਹਾ ਉਹਨੂੰ ਦੱਸ ਤੇ ਸਕਾਂ ਕਿ ਉਹ 'ਚ ਕਮੀ ਕੀ ਆ
ਹੂੰ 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 technically whereabouts,
ਹੂੰ
technically.
how to do that, ਉਹ ਤੁਹਾਨੂੰ ਜੋ ਸਮਝ ਆਉਣੀ ਚਾਹੀਦੀ ਹੈ।
ਹਾਂ, ਤੇ ਉਸ ਕਰਕੇ ਸਟੂਡੀਓ ਸ਼ੁਰੂ ਕਰ ਰਿਹਾ ਕਿ ਮੈਨੂੰ ਹੁੰਦਾ ਕਿ ਕਈ ਵਾਰੀ ਆਪਾਂ ਜਾਂਦੇ ਕਿਸੇ ਸਟੂਡੀਓ ਦੇ ਵਿੱਚ, ਆਪਣੇ ਦਿਮਾਗ ਬੈਕ ਆਫ the mind ਇਹ ਹੁੰਦਾ ਯਾਰ ਇੱਥੇ ਮੈਂ ਪੇ ਕੀਤਾ, ਮੇਰਾ ਟਾਈਮ ਫਿਨਿਸ਼ ਹੋ ਜਾਣਾ, ਬੰਦੇ ਸਟ੍ਰੈਸ ਅੱਧਾ ਉੱਧਰ ਦਿਮਾਗ ਰਹਿ ਜਾਂਦਾ ਕਿ ਮੈਂ ਪੇ ਕੀਤਾ, ਮੈਂ ਇੱਥੋਂ ਟਾਈਮ ਮੁੱਕ ਜਾਣਾ, ਤੇ
ਹਾਂ
ਹਾਂ,
ਬੰਦਾ ਆਪਣਾ ਹੰਡਰਡ ਪਰਸੈਂਟ ਨਹੀਂ ਦੇ ਪਾਉਂਦਾ ਰਿਕਾਰਡਿੰਗ ਵੇਲੇ।
ਹੂੰ ਹੂੰ ਹੂੰ
ਓਕੇ
ਤੇ ਮੇਨ ਮੇਰਾ ਮੋਟਿਵ ਇਹੀ ਹੈ ਕਿ ਮੇਰੇ ਕੋਲ ਜੇ ਕੋਈ ਬੰਦਾ ਆਉਂਦਾ ਹੈ ਕਿ ਮੈਂ, ਕਿਉਂਕਿ ਮੈਂ ਐਜ਼ ਅ ਹੌਬੀ ਕਰ ਰਿਹਾ ਕਿ ਮੈਨੂੰ ਸ਼ੌਂਕ ਆ,
ਓਕੇ।
ਨਹੀਂ, ਬਟ ਹੁਣ ਤੁਸੀਂ ਕਹਿ ਤੇ ਰਹੇ ਹੋ ਵੀ ਸ਼ੌਂਕ ਆ, ਵੀ ਹੁਣ ਜਿਸ ਕੰਟਰੀ 'ਚ ਆਪਾਂ ਬੈਠੇ ਆ, ਇੱਥੇ ਜਦੋਂ ਤੁਸੀਂ ਪੈਸੇ ਦੀ ਗੱਲ ਆਪਾਂ ਕਰਦੇ ਹਾਂ ਵੀ ਇੱਥੇ ਜਨਰਲੀ ਬੰਦਾ ਜਦੋਂ ਕੰਮ ਕਰਦਾ ਹੈ ਜਾਂ ਕੋਈ ਚੀਜ਼ ਹਾਇਰ ਕਰਦਾ ਹੈ ਜਾਂ ਮਾਰਕੀਟ 'ਚ ਵੀ ਜਾਂਦੇ ਆਪਾਂ, ਆਵਰਸ ਦੇ ਹਿਸਾਬ ਨਾਲ ਪੈਸੇ ਕੈਲਕੂਲੇਟ ਕੀਤੇ ਜਾਂਦੇ ਨੇ।
ਠੀਕ ਹੈ, ਕਮਾਈ ਵਾਸਤੇ। ਹਾਂਜੀ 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 ਹਾਂਜੀ।
ਅਜਿਹੇ ਮਾਹੌਲ ਦੇ ਵਿੱਚ ਰਹਿੰਦਿਆਂ ਹੋਇਆਂ ਤੁਹਾਨੂੰ ਇਹ ਕਿਵੇਂ ਫੁਰਨਾ ਫੁਰਿਆ ਵੀ ਮੈਂ ਕੁਛ ਅਜਿਹੀ ਸਰਵਿਸ ਕਰਾਂ?
ਕਿਉਂਕਿ ਆਲਰੇਡੀ ਆਪਾਂ ਇੰਨਾ ਕੁ ਅਰਨ ਕਰ ਰਹੇ ਹਾਂ ਕਿ ਚਲੋ ਠੀਕ ਆ, ਗੁੱਡ ਚੱਲ ਰਿਹਾ ਸਾਰਾ ਕੁਝ, ਪਰ ਚੱਕਰ ਹੈ ਜਿਹੜੀ ਹੌਬੀ ਆ, ਹੌਬੀ ਵਾਸਤੇ ਜੇ ਹੁਣ ਕੋਈ ਕਈ ਬੰਦੇ ਜਿਮ ਲਾਉਂਦੇ ਆ, ਕਈ ਬੰਦੇ ਮੈਡੀਟੇਸ਼ਨ ਕਰਦੇ ਆ, ਕਈ ਬੰਦੇ ਕੁਝ ਕਰਦੇ, ਉਹ ਟਾਈਮ ਪੀਰੀਅਡ ਤੁਸੀਂ ਆਪਣੇ ਆਪ ਨੂੰ ਹੌਬੀ ਐਜ਼ ਅ ਹੌਬੀ ਦੇ ਰਹੇ, ਤੁਸੀਂ ਉਹ 'ਚ ਇਹ ਨਹੀਂ ਸੋਚਦੇ ਮੈਨੂੰ ਇਹ 'ਚ ਅਰਨਿੰਗ ਹੋਵੇ ਜਾਂ ਕੁਛ
ਓਕੇ। ਹੂੰ ਹੂੰ ਜੀ ਜੀ। ਹੂੰ ਅਰਨਿੰਗ ਹੋਵੇ।
ਜਿੱਦਾਂ ਆਪਣੇ ਤੇ ਹੀ ਲਾ ਲਓ ਜੀ, ਆਪਾਂ ਵਿਚਾਰ ਮੰਚ ਕਮਾਈ ਲਈ ਥੋੜੀ ਖੋਲਿਆ।
ਹੋਵੇ। ਕਿਉਂਕਿ ਹਾਂਜੀ, ਕਿਉਂਕਿ ਚੱਕਰ ਇਹ ਹੈ ਕਿ
ਹੂੰ ਹੂੰ ਹੂੰ
ਬਿਲਕੁਲ।
ਜਿੱਦਣ, ਕਿਉਂਕਿ ਮੈਂ ਕੰਮ ਪਹਿਲੇ ਦਿਨ ਤੋਂ ਇਹ ਸੋਚ ਕੇ ਕਰਿਆ ਸੀਗਾ ਕਿ ਅਰਨਿੰਗ ਐਜ਼ ਏ ਮੈਨੂੰ ਸਿੰਗਰ ਹੋ ਰਹੀ ਆ ਜਾਂ ਮੇਰੇ ਗਾਣੇ ਚੱਲ ਰਹੇ ਆ, ਉਹ ਡਿਫਰੈਂਟ ਥਿੰਗ ਆ, ਪਰ ਇਹ ਮੇਰੀ ਹੌਬੀ ਆ ਕਿ ਮੈਂ ਇੱਕ ਚਲੋ ਮਹਿਫਲ ਬਣੀ ਰਵੇ, ਬੰਦਾ ਬੈਠਾ ਕੁਝ ਸਿੱਖ ਰਿਹਾ, ਗਾ ਰਿਹਾ, ਕਰ
ਹੂੰ ਹੂੰ
ਹੂੰ
ਰਿਹਾ। ਕਿਉਂਕਿ ਮੈਂ ਆਪਣਾ এনवायरमेਂਟ ਉੱਦਾਂ ਦਾ ਕ੍ਰੀਏਟ ਕਰਾਂ ਕਿ ਮੈਂ ਆਪਣੇ ਆਪ ਵੀ ਲਿਖ ਸਕਾਂ, ਗਾ ਸਕਾਂ।
ਹੂੰ
ਓਕੇ।
ਤੇ ਜੇ ਮੈਂ ਇਹ ਵੀ ਚੀਜ਼ ਐਜ਼ ਏ ਮਨੀ ਵੱਲ ਨੂੰ ਲੈ ਗਿਆ ਤੇ ਇਹ ਹੌਬੀ ਨਹੀਂ ਰਹਿ ਗਈ, ਇੰਟਰਸਟ ਨਹੀਂ ਰਹਿ ਗਿਆ, ਫਿਰ ਇਹ ਹੋਇਆ ਨਾ ਕਿ ਮੈਨੂੰ ਹੋਣਾ ਕਿ ਮੈਂ ਪੈਸੇ ਕਮਾ ਲਾਂ।
ਹੂੰ ਹੂੰ ਹੂੰ
ਤੇ ਜਦੋਂ ਬੰਦਾ ਪੈਸੇ ਕਮਾਉਣ ਦੇ ਚੀਜ਼ ਵੱਲ ਵੜ ਜਾਂਦਾ, ਇੰਟਰਸਟ ਖਤਮ ਹੋਣ ਲੱਗ ਪੈਂਦਾ, ਤੁਸੀਂ ਆਪਣਾ ਹੰਡਰਡ ਪਰਸੈਂਟ ਨਹੀਂ ਦੇ ਪਾਉਂਦੇ, ਕ੍ਰੀਏਟੀਵਿਟੀ ਖਤਮ ਹੋਣ ਲੱਗ ਪੈਂਦੀ।
ਮਤਲਬ ਕ੍ਰੀਏਟੀਵਿਟੀ ਤੇ ਕਿਤੇ ਨਾ ਕਿਤੇ ਉਹਦੀ, ਹਾਂ।
ਕਿਉਂਕਿ ਕਈ ਹੋਇਆ ਵੀ ਹੈ ਸਾਡੇ ਨਾਲ ਕਿ ਅਸੀਂ ਕਈ ਪੁਰਾਣੇ ਜਿਹੜੇ ਆਲਰੇਡੀ ਐਸਟੈਬਲਿਸ਼ਡ ਪ੍ਰੋਡਿਊਸਰਸ ਆ ਜਾਂ ਸਿੰਗਰਸ ਆ, ਉਹਨਾਂ ਨਾਲ ਜਦੋਂ ਗੱਲ ਕਰੀਦੀ ਆ, ਉਹ ਪਹਿਲੀ ਗੱਲ ਇਹੀ ਸ਼ੁਰੂ ਕਰਦੇ ਆ ਕਿ ਬਾਈ ਇੰਨੀ ਪੇਮੈਂਟ ਪਾ ਦੇ, then we will start work.
ਹੂੰ ਹੂੰ
ਜਦੋਂ ਅੱਧੀ ਪੇਮੈਂਟ ਪਹੁੰਚ ਜਾਂਦੀ ਆ, ਫਿਰ ਕੀ ਹੁੰਦਾ ਕਿ ਅਗਲੇ ਬੰਦੇ ਨੂੰ ਜਦੋਂ ਅਸੀਂ ਕਾਲ ਕਰੀਦੀ ਆ, ਬੋਲਣ ਦਾ ਤਰੀਕਾ ਬਦਲ ਜਾਂਦਾ,
ਹੂੰ
ਹੂੰ
ਡੀਲ ਕਰਨ ਦਾ ਤਰੀਕਾ ਬਦਲ ਜਾਂਦਾ, ਹਨਾ। ਹੁਣ ਜੇ ਕਹਿ ਦਈਏ ਕਿ ਮੈਂ ਪਹਿਲਾਂ ਗੱਲ ਕਰ ਰਿਹਾ, ਬਾਈ ਤੁਸੀਂ ਇੱਦਾਂ ਕਰ ਲਾਂਗੇ, ਉੱਦਾਂ ਕਰ ਲਾਂਗੇ, ਜਿੱਦਾਂ ਤੁਸੀਂ ਕਹੋ ਕਰ ਲਾਂਗੇ, ਜਦੋਂ ਹਾਫ ਪੇਮੈਂਟ ਚੱਲ ਗਈ, ਆਲਰੇਡੀ ਮੈਂ ਫਸ ਚੁੱਕਾ ਉੱਥੇ,
ਹੂੰ
ਹੂੰ
ਫਿਰ ਯਾਰ ਅਸੀਂ ਵੀ ਇਹ ਕੰਮ ਇੱਦਾਂ ਹੀ ਕਰਦੇ ਹਾਂ, ਤੁਸੀਂ ਕਰਾਉਣਾ ਕਿ ਨਹੀਂ ਕਰਾਉਣਾ? That happens a lot, ਠੀਕ ਆ।
okay. ਹੂੰ
ਇਹ ਹੋਇਆ ਵੀ ਹੈ ਸਾਡੇ
ਓਕੇ।
ਹੂੰ
ਨਾਲ। ਹੁਣ ਕਈ ਮੁੰਡੇ ਹੋਰ ਵੀ ਆ ਮੇਰੇ ਨੋਨ ਦੇ ਵਿੱਚ, ਉਹਨਾਂ ਨਾਲ ਹੋ ਰਿਹਾ।
ਹੂੰ ਹੂੰ
ਪਰ ਮੈਂ ਚਾਹੁੰਦਾ ਕਿ ਮੈਂ ਬੰਦਾ ਮੇਰੇ ਕੋ ਗਾਣਾ ਕਰਨ ਤੋਂ ਪਹਿਲਾਂ ਆ ਜੇ ਕਿ ਮੈਂ ਉਹਨੂੰ ਨੌਲੇਜ ਦੇ ਸਕਾਂ, ਪਰ ਆਹ ਚੀਜ਼ਾਂ 'ਚ ਫਸ ਨਾ ਜਾਈਂ।
ਹੂੰ
ਨਹੀਂ, ਹੁਣ ਤੁਸੀਂ ਇੱਕ ਗਾਣਾ ਹੁਣ ਕਿਉਂਕਿ ਅਹ, ਬਹੁਤ ਸਾਰੀਆਂ ਇੱਕ ਆਪਾਂ ਕੰਟਰੋਵਰਸੀ ਦਾ ਜ਼ਿਕਰ ਵੀ ਕਰਦੇ ਹਾਂ ਡਾਊਨ ਦਾ ਟਰੈਕ ਵੀ, ਹੁਣ ਜਦੋਂ ਤੁਸੀਂ ਕਹਿੰਦੇ ਵੀ ਮੈਂ ਸਟੂਡੀਓ ਪ੍ਰੋਵਾਈਡ ਕਰਾਂਗਾ ਉਸ ਕਿਸੇ ਵੀ ਗੀਤਕਾਰ ਨੂੰ ਜਾਂ ਗਾਇਕ ਨੂੰ ਖਾਸ ਤੌਰ ਤੇ, ਬਾਕੀ ਵੀ ਸਰਵਿਸਿਜ਼ ਤੁਸੀਂ ਕਹਿ ਰਹੇ ਹੋ ਵੀ ਦੇਵਾਂਗੇ, ਕੀ ਤੁਸੀਂ ਉਹਨਾਂ ਨਾਲ ਬੌਂਡ ਵਗੈਰਾ ਭਰੋਗੇ, ਕੋਈ ਕੰਟਰੈਕਟ ਸਾਈਨ ਕਰੋਗੇ?
ਹਾਂਜੀ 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 ਕਰ ਲਓ। ਨਹੀਂ, ਮੇਰਾ ਸਿਰਫ ਇਦਾਂ ਹੈ ਕਿ ਜਿੱਦਾਂ ਹੁਣ ਦੇਖੋ ਸਟੂਡੀਓ ਸੈਟਅਪ ਹੋ ਗਿਆ ਆਲਰੇਡੀ, ਜੇ ਮੇਰਾ ਟਾਈਮ ਲੱਗ ਰਿਹਾ ਉੱਥੇ, ਕੁਛ ਲੱਗ ਰਿਹਾ, ਉਹਦੇ ਕੋਈ ਚਾਰजेस ਨਹੀਂ।
ਹਾਂਜੀ। ਹੂੰ okay.
Like if I am buying something for them,
ਹੂੰ
ਹੂੰ
ਕਿ ਮੈਨੂੰ ਲੱਗਦਾ ਇਹਨਾਂ ਵਾਸਤੇ ਮੈਨੂੰ ਕੋਈ ਚੀਜ਼ ਲੈਣੀ ਪੈ ਰਹੀ, ਮੈਂ ਜੇਬੋਂ, ਕਿਉਂਕਿ ਜੇਬੋਂ ਪੈਸਾ ਕੋਈ ਨਹੀਂ ਲਾਉਂਦਾ ਅੱਜ ਦੇ ਟਾਈਮ ਦੇ ਵਿੱਚ,
ਬਿਲਕੁਲ ਬਿਲਕੁਲ।
ਇਹ ਤਾਂ ਬਣਦਾ ਵੀ ਹੈ ਇਹਨਾਂ ਦਾ।
ਠੀਕ ਹੈ, ਤੇ ਆਪਾਂ ਲਾ ਵੀ ਨਹੀਂ ਸਕਦੇ ਇਸ
ਹਾਂਜੀ।
ਹੂੰ
ਟਾਈਮ ਤੇ, ਠੀਕ ਹੈ ਜੀ।
ਹੂੰ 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 ਹੂੰ
ਕੱਲ ਨੂੰ ਹੋਊਗਾ ਸ਼ਾਇਦ ਅਸੀਂ ਉਹ ਵੀ ਕਰ ਸਕੀਏ, ਹਨਾ। ਤੇ ਆਪਾਂ ਨੂੰ ਲੱਗਦਾ ਹੈ ਕਿ ਮੇਰੀ ਜੇਬੋਂ ਕੁਝ ਲੱਗ ਰਿਹਾ, ਮੈਂ ਉਹਨੂੰ ਸਿੱਧਾ ਸਿੱਧਾ ਬੰਦਾ ਟਰਾਂਸਪੇਰੈਂਟ ਦੱਸਦਾ, ਬਾਈ ਇੰਨੇ ਪੈਸੇ ਇੱਥੇ ਲੱਗ ਰਹੇ ਆ ਕਿ ਤੂੰ ਇਹ ਚੀਜ਼ ਕਰ ਸਕਦਾ, ਨਹੀਂ ਤਾਂ ਜਿਹੜੀ ਰਿਕਾਰਡਿੰਗ ਆ ਜਾਂ ਤੂੰ ਮੇਰੇ ਕੋਲ ਬੈਠਾ ਮੇਰਾ ਟਾਈਮ ਯੂਜ਼ ਕਰਨਾ, ਉਹ ਅਨਲਿਮਿਟਿਡ ਆ, ਤੁਸੀਂ ਕੋਈ ਚੱਕਰ ਨਹੀਂ, ਉਹਦੇ ਕੋਈ ਚਾਰजेस ਨਹੀਂ ਆ, ਕੋਈ ਕੁਛ ਨਹੀਂ। ਮੈਂ ਹਨਾ ਕਿ ਆਪਾਂ ਉਸ ਚੀਜ਼ 'ਚ ਹੈ ਨਹੀਂ, ਕਿਉਂਕਿ ਮੈਂ ਐਜ਼ ਅ ਹੌਬੀ ਕਰ ਰਿਹਾ, ਮੈਂ ਸਿੱਖਣਾ ਵੀ ਚਾਹੁੰਦਾ ਹਜੇ।
ਨਹੀਂ ਤੇ ਤੁਸੀਂ ਜੇ ਮੰਨ ਲਓ, ਦੇਖੋ ਹੁਣ ਹਰੇਕ ਬੰਦਾ ਪਰਪੱਕ ਤਾਂ ਹੁੰਦਾ ਨਹੀਂ, ਮੀਨਸ ਹਰੇਕ ਇਹ ਵੀ ਨਾਲ ਦੀ ਨਾਲ ਵੀ ਹਰੇਕ ਬੰਦੇ ਕੋਲੇ ਹਰੇਕ ਤਰ੍ਹਾਂ ਦਾ ਟੈਲੈਂਟ ਨਹੀਂ ਹੋ ਸਕਦਾ ਜਾਂ ਸਿੱਖਣਾ ਜਾਂ ਸਾਰਾ ਕੁਝ ਇਕੱਠਾ ਕਰਨਾ।
ਹਾਂਜੀ ਹਾਂਜੀ ਹਾਂਜੀ
ਜੇ ਕਿਸੇ ਬੰਦੇ ਨੂੰ ਕੁਝ ਅਜਿਹੀ ਚੀਜ਼ ਚਾਹੀਦੀ, ਫਾਰ ਐਗਜ਼ਾਮਪਲ ਕੰਪੋਜ਼ਰ ਚਾਹੀਦਾ, ਜੇ ਤੁਸੀਂ ਕੰਪੋਜ਼ਰ ਨਹੀਂ ਹੋ ਤੇ ਆਊਟਸੋਰਸ ਵੀ ਕਰਾ ਕੇ ਦਿੰਦੇ ਹੋ?
ਹਾਂਜੀ ਹਾਂਜੀ ਆਊਟਸੋਰਸ ਵਾਸਤੇ ਵੀ ਆਪਣੇ ਕੋਲ ਬੰਦੇ ਬਹੁਤ ਹੈਗੇ, ਕਈ ਸ਼ੌਂਕੀਆ ਵੀ ਕਰਦੇ। ਹੁਣ ਆਪਾਂ ਇਹ ਵੀ ਨਹੀਂ ਕਹਿੰਦੇ ਕਿ ਮੈਂ ਕੰਪੋਜ਼ਰ ਕਰਾ ਕੇ ਦਊਂਗਾ, ਸ਼ਾਇਦ ਉਹ ਚਾਰਜ ਹੀ ਕਰੇ। ਕਈ ਬੰਦੇ ਫ੍ਰੀ ਕੰਮ ਵੀ ਕਰ ਰਹੇ, ਕਈ ਮਤਲਬ ਆਲਰੇਡੀ ਜੇ ਮੈਂ ਸਟੂਡੀਓ ਦੇ ਵਿੱਚ ਰਿਕਾਰਡਿੰਗ ਫ੍ਰੀ ਕਰਾ ਰਿਹਾ, ਕੋਈ ਲਿਖ ਕੇ ਗਾਣੇ ਵੀ ਫ੍ਰੀ ਦੇ ਰਿਹਾ ਅੱਜ ਦੇ ਟਾਈਮ 'ਚ।
ਹਾਂ ਹਾਂ ਓਕੇ।
ਕੋਈ ਆਪਣਾ ਬੰਦਾ ਆ ਜਿਹੜਾ ਆ ਕਹਿੰਦਾ ਮੈਂ ਕੰਪੋਜ਼ ਤੁਹਾਨੂੰ ਫ੍ਰੀ ਕਰ ਦਿੰਦਾ, ਕਈ ਕਹਿੰਦਾ ਕਿ ਮੈਂ ਤੁਹਾਨੂੰ ਬੀਟ ਫ੍ਰੀ ਬਣਾ ਦਿੰਦਾ, ਕਿਉਂਕਿ ਹਰੇਕ ਬੰਦਾ ਨਿਗਾਹ ਦੇ ਵਿੱਚ ਆਉਣਾ ਚਾਹੁੰਦਾ ਕਿ ਮੈਂ ਕਿਸੇ ਪਤਾ ਲੱਗੇ ਕਿ ਮੈਂ ਆਹ
ਹੂੰ ਤੇ ਮੇਰੇ ਐਸਟੈਬਲਿਸ਼
ਨਾ ਬਣੇ ਨਾ ਬਣੇ ਵੀ ਇਸ
ਚੀਜ਼ ਕਰ ਰਿਹਾ।
ਨਾਮ ਬਣੇ।
ਹਾਂਜੀ ਹਾਂਜੀ, ਹਨਾ।
ਵਧੀਆ ਨਾ ਚੱਲ ਗਿਆ Song।
ਹੁਣ ਮੈਂ ਜੇ ਗਾਣਾ ਨਾ ਕੱਢਿਆ ਹੋਵੇ ਤੇ ਸ਼ਾਇਦ ਲੋਕਾਂ ਨੂੰ ਪਤਾ ਹੀ ਨਾ ਹੋਵੇ ਇਹ ਲਿਖਦਾ ਜਾਂ ਗਾਉਂਦਾ ਜਾਂ ਕਰਦਾ।
ਹੂੰ ਹੂੰ
ਹੂੰ
ਤੇ ਲੋਕੀ ਚਾਹੁੰਦੇ ਇੱਕ ਵਾਰੀ ਅਸੀਂ ਲੋਕਾਂ ਦੀ ਨਿਗਾਹ 'ਤੇ ਆਈਏ ਕਿ ਸਾਨੂੰ ਪਤਾ ਤਾਂ ਲੱਗੇ ਕਿ ਅਸੀਂ ਆਹ ਚੀਜ਼ ਕਰ ਰਹੇ ਹਾਂ।
ਹੂੰ ਹੂੰ
ਕਿਉਂਕਿ ਫਾਇਨੈ- ਹੁਣ ਆਪਾਂ ਇੱਥੇ ਦੇਖਦੇ, ਇੱਥੇ ਜਿੱਦਾਂ ਦੀ ਲਾਈਫ ਸਟਾਈਲ ਆ ਫਾਈਨੈਂਸ਼ਲੀ, ਹੁਣ ਨਵਾਂ ਬੰਦਾ ਜੇ ਆਪਾਂ ਕਹੀਏ ਕਿ ਆ ਰਿਹਾ, ਉਹਨੂੰ ਸੌ ਚੀਜ਼ਾਂ ਦੇਖਣੀਆਂ ਪੈਂਦੀਆਂ, ਆਪਣਾ ਖਰਚਾ ਵੀ ਦੇਖਣਾ, ਆਪਣੀ ਸਟੂਡੈਂਟ ਫੀਸ ਵੀ ਦੇਖਣੀ, ਠੀਕ ਹੈ, ਰੋਜ਼ਗਾਰ ਜਿਹੜੇ ਜੋਬਾਂ ਵੀ ਕਰਨੀਆਂ, ਉਹ 'ਚੋਂ ਟਾਈਮ ਕੱਢ ਕੇ ਬੰਦਾ ਸਟ੍ਰੈਸ ਫਰੀ। ਫਿਰ ਜਦੋਂ ਆਹ ਚੀਜ਼ ਕਰਨ ਵਾਸਤੇ ਅਗਲੇ ਨੂੰ ਲੱਗੇ ਕਿ ਮੈਨੂੰ ਫਿਰ ਪੈਸੇ ਲਾਉਣੇ ਪੈਣੇ ਆ, ਅਗਲਾ ਬੰਦਾ ਕਹਿੰਦਾ ਯਾਰ ਮੈਂ ਇੱਕ ਵਾਰੀ ਸਾਰਾ ਸੈਟਲ ਡਾਊਨ ਹੋ ਜਾ ਤੇ ਮੈਂ ਫਿਰ ਕਰੂੰਗਾ।
ਹੂੰ
ਪਰ ਕੀ ਹੁੰਦਾ ਕਿ ਜਦੋਂ ਤੱਕ ਤੁਸੀਂ ਸੈਟਲ ਡਾਊਨ ਹੁੰਦੇ ਆ, ਫਿਰ ਤੁਸੀਂ ਹੋਰ ਜ਼ਿੰਮੇਵਾਰੀਆਂ ਆ ਜਾਂਦੀਆਂ ਤੁਹਾਡੇ ਸਿਰ ਤੇ,
ਬਿਲਕੁਲ।
ਹੂੰ ਨਹੀਂ ਪਰ ਅਸੀਂ ਜਿਵੇਂ ਆਮ ਆਪਣੇ punjabi 'ਚ ਕਹਾਵਤ ਹੈ ਵੀ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ।
ਤੇ ਉਹ ਚੀਜ਼ਾਂ ਨਹੀਂ। ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਗੱਲ ਕੀਤੀ ਵੀ ਮੈਂ ਪ੍ਰੋਵਾਈਡ ਕਰ ਰਿਹਾ, ਨੋ ਡਾਊਟ ਹੋਰ ਸਟੂਡੀਓਜ਼ ਵੀ ਬਹੁਤ ਹੈਗੇ ਨੇ
ਹਾਂਜੀ ਹਾਂਜੀ,
ਹੂੰ
ਜਿਹੜੇ ਕਿ ਚਾਰਜ ਵੀ ਕਰ ਰਹੇ ਨੇ।
ਜਿਹੜੇ ਚਾਰਜ ਕਰ।
ਫਿਰ ਆਉਣ ਵਾਲੇ ਕੱਲ੍ਹ ਦੇ ਵਿੱਚ ਤੁਹਾਡਾ ਕੀ ਸਟੈਂਡ ਰਹੂਗਾ ਇਸ ਵਿਸ਼ੇ ਤੇ?
ਸਾਡਾ ਸਟੈਂਡ ਇਹੀ ਆ ਕਿ ਜਦੋਂ ਤੇ ਆਪਾਂ ਆਲਰੇਡੀ, ਮੈਂ ਆਪਣੇ ਉਹੀ ਗੱਲ ਕਿ ਟਾਈਮ ਦੇ ਰਿਹਾ, ਕਰ ਰਿਹਾ, ਕਿਉਂਕਿ ਇੱਕ ਜਦੋਂ ਬੰਦੇ ਮੈਂ ਆਪਣੀ ਟੀਮ ਜੋੜ ਲਈ ਕਰ ਰਿਹਾ, ਕਿਉਂਕਿ ਮੈਂ ਚਾਹੁੰਦਾ ਕਿ ਐਡੀਲੇਡ ਦੇ ਵਿੱਚ ਲੋਕੀ ਆਪਸ 'ਚ ਇੱਕ ਦੂਜੇ ਨੂੰ ਜਾਣਨ, ਜਿਹੜੇ ਆਰਟਿਸਟ ਆ,
ਹਾਂਜੀ,
ਹੂੰ
ਓਕੇ
ਹਨਾ, ਆਰਟਿਸਟ ਇੱਕ ਦੂਜੇ ਨਾਲ ਜਾਣਨ। ਤੀਜੇ ਦਿਨ ਮੇਰੇ ਕੋਲ ਨਾ ਆਉਣ, ਕਿਤੇ ਪੇ ਕਰਕੇ ਵੀ ਚੱਲ ਜਾਣ, it's okay. But ਮੈਨੂੰ ਹੈ ਕਿ ਆਪਸ 'ਚ ਹਜੇ ਅੱਜ ਦੇ ਟਾਈਮ ਦੇ ਵਿੱਚ ਸਿੰਗਰਸ ਨੂੰ ਨਹੀਂ ਪਤਾ ਇੱਥੇ ਸਿੰਗਰ ਕਿਹੜਾ ਹੈ, ਆਡੀਅੰਸ ਨੂੰ ਕਿੱਥੋਂ ਪਤਾ ਲੱਗ ਜੂਗਾ?
ਵਧੀਆ ਸੋਚ ਹੈ।
ਓਕੇ। ਤੇ
ਤੇ
ਹਾਂ,
ਤੁਸੀਂ ਕੋਈ ਕੀਤਾ ਕੋਈ ਇਸ ਤਰ੍ਹਾਂ ਦੀ ਕੋਈ ਡਾਇਰੈਕਟਰੀ ਜਾਂ ਕੁਝ ਤਿਆਰ ਕੀਤਾ ਵੀ ਤੁਹਾਨੂੰ ਪਤਾ ਹੋਵੇ ਵੀ ਕਿੰਨੇ ਕੁ ਸਿੰਗਰਸ ਆਪਣੇ ਇਸ ਸ਼ਹਿਰ 'ਚ ਹੈਗੇ ਨੇ?
ਮ- ਮੈਂ ਆਲਰੇਡੀ ਹੁਣ ਸ਼ਾਇਦ ਘੱਟੋ ਘੱਟ ਮੈਂ ਗਿਣੇ ਹੋਣ ਉਂਗਲਾਂ ਤੇ ਜੇ ਗਿਣੇ ਹੋਣ ਤੇ ਮੈਨੂੰ ਲੱਗਦਾ ਪੱਚੀ ਤੋਂ ਤੀਹ ਇਦਾਂ ਦੇ ਬੰਦੇ ਆ ਜਿਹੜੇ ਮੈਨੂੰ ਪਤਾ ਕਿ ਲਿਖ ਰਹੇ ਆ ਜਾਂ ਗਾਣਾ ਚਾਹੁੰਦੇ ਆ।
ਓਕੇ, ਅੱਛਾ।
ਪਰ ਵਿੱਚੋਂ ਆਲਰੇਡੀ ਪੰਦਰਾਂ ਪੰਦਰਾਂ ਜਾਣੇ ਹੈਗੇ ਜਿਨ੍ਹਾਂ ਨੇ ਗਾਣੇ ਕੱਢ ਵੀ ਚੁੱਕੇ ਆ, ਪਰ ਉਹ ਵੀ ਨਹੀਂ ਪਤਾ ਲੋਕਾਂ ਨੂੰ,
ਨਹੀਂ ਪਤਾ।
ਹੂੰ
ਜਿਹੜੇ ਆਲਰੇਡੀ ਲੋਕਾਂ ਨੇ ਰਿਲੀਜ਼ ਕਰ ਚੁੱਕੇ ਆ ਸੌਂਗਸ ਤੇ ਨਹੀਂ ਪਤਾ।
ਦੇਖੋ,
ਮਤਲਬ ਤੁਸੀਂ ਕੁੱਲ ਮਿਲਾ ਕੇ ਇੱਕ ਅਜਿਹਾ ਪਲੇਟਫਾਰਮ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਿੱਥੇ ਹਾਂ
ਹਾਂਜੀ, ਕਿ ਮਾਰਕੀਟਿੰਗ ਹੋ ਜੇ ਕਿ ਐਡੀਲੇਡ ਦੇ ਵਿੱਚ ਸਿੰਗਰਸ ਜਿਹੜੇ ਆ ਉਹ ਹੈਗੇ ਆ ਜਾਂ ਲਿਰਿਸਿਸਟ ਹੈਗੇ, ਮਤਲਬ ਆਰਟਸ ਆਰਟਿਸਟ ਬੰਦਾ ਹੈਗਾ ਕਿ ਜਿਹੜੇ ਇਹ ਚੀਜ਼ ਕਰ ਰਿਹਾ, ਤੇ ਉਹ ਆਪਾਂ ਲੋਕਾਂ ਦੀ ਨਿਗਾਹ 'ਚ ਲੈ ਆਈਏ ਕਿ ਲੋਕਾਂ ਨੂੰ ਹੋਵੇ ਕਿ ਹਾਂ ਬਈ ਇੱਥੇ ਬੈਠੇ ਇੱਕ ਪਲੇਟਫਾਰਮ ਤੋਂ ਇੱਕ ਦੂਜੇ ਨੂੰ ਤੁਸੀਂ ਕਰਦੇ, ਕਿਉਂਕਿ ਆਬਵੀਅਸਲੀ ਜੇ
ਹੂੰ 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 ਹੂੰ
ਓਕੇ।
ਮੇਰੇ ਕੋਲ ਕੋਈ ਬੰਦਾ ਆਉਂਦਾ ਆ ਤੇ ਮੇਰੀ ਪ੍ਰਮੋਸ਼ਨ ਵੀ ਹੋ ਰਹੀ।
ਪਰਸ ਜਿੱਦਾਂ ਕਿ ਤੁਸੀਂ ਪ੍ਰਮੋਟਰ ਵੀ ਹੋ, ਸਿੰਗਰ ਬੁਲਾਉਂਦੇ ਹੋ ਹਨਾ, ਕਈ ਵਾਰ ਮੈਂ ਦੇਖਿਆ, ਇੱਕ ਵਾਰ ਤੁਸੀਂ ਮਿਸ ਪੂਜਾ ਨੂੰ ਵੀ ਬੁਲਾਇਆ ਸੀਗਾ।
ਹਾਂਜੀ ਹਾਂਜੀ।
ਤਾਂ ਮੈਨੂੰ ਇੱਕ ਗੱਲ ਦੱਸੋ, ਤੁਸੀਂ ਉਹਨਾਂ ਤੱਕ ਨਹੀਂ ਕਦੇ ਅਪਰੋਚ ਕੀਤੀ ਕਿ ਮੇਰੀ ਹੈਲਪ ਕਰੋ, ਕਿ ਮੇਰੇ ਕੋਲ ਇਦਾਂ ਦੀ ਥੀਮ ਹੈ ਕਿ ਮੈਂ ਨਵੇਂ ਸਿੰਗਰਾਂ ਨੂੰ ਮੌਕਾ ਦੇਣਾ ਚਾਹੁੰਦਾ?
ਤੇ ਉੱਥੇ ਕੀ ਹੁੰਦਾ, ਹੁਣ ਮੇਰੇ ਸ਼ੋਅ ਦੇ ਉੱਤੇ ਦੋ ਤੋਂ ਤਿੰਨ ਨਵੇਂ ਆਰਟਿਸਟ ਨੇ ਵੀ ਪਰਫਾਰਮ ਕੀਤਾ ਸੀ ਲੋਕਲ, ਜਿਹੜੇ ਲੋਕਲ ਸਿੰਗਰ ਸੀਗੇ ਮਿਸ
ਓਕੇ, ਵੀ ਜਿਹੜੇ ਸਿੰਗਰ ਆਨੇ ਆ।
ਹੂੰ
ਪੂਜਾ ਤੋਂ ਪਹਿਲਾਂ ਉਹਨਾਂ ਨੇ ਪਰਫਾਰਮ ਕੀਤਾ ਸੀਗਾ ਆਪਣੇ ਲੋਕਲ।
ਹਾਂ, ਗੁੱਡ ਗੁੱਡ।
ਆਡੀਅੰਸ ਨੇ ਬਹੁਤ ਉਹਨਾਂ ਨੂੰ ਮਾਣ ਬਖਸ਼ਿਆ, ਚਲੋ ਸਾਰਿਆਂ ਨੇ ਵਧੀਆ ਲੱਗਾ ਸਾਰਿਆਂ ਨੂੰ ਕਿ ਹਾਂ ਆਪਣਾ ਲੋਕਲ ਇੱਕ ਟੈਲੈਂਟ ਉੱਠ ਕੇ ਆਇਆ।
ਅੱਛਾ। ਹੂੰ ਹੂੰ
ਤੇ ਪਰ ਚੱਕਰ ਇਹ ਹੈ ਕਿ ਹੁਣ ਜੇ ਆਪਾਂ ਕਹੀਏ ਕਿ ਮਤਲਬ ਜਿੱਦਾਂ ਕੋਈ ਵੀ ਸਿੰਗਰ, ਐਸਟੈਬਲਿਸ਼ ਸਿੰਗਰ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ, ਆਪਾਂ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਸਾਡਾ ਗਾਣਾ ਸ਼ੇਅਰ ਕਰ ਦਿਓ, ਉਹ ਉਹਨਾਂ ਦਾ ਕੀਤਾ, ਠੀਕ ਹੈ ਜੀ, ਉਹ ਉਹਨਾਂ ਦੀ ਜੌਬ ਆ ਹਨਾ, ਉਹ ਤੋਂ ਅਰਨ ਕਰ ਰਹੇ ਆ। ਜੇ ਉਹ ਇੱਕ ਬੰਦੇ ਨੂੰ ਫ੍ਰੀ ਕੰਮ ਕਰਕੇ ਦੇਣਗੇ ਨਾ, ਉਹਨਾਂ ਨੂੰ ਸਾਰਿਆਂ ਨੂੰ ਗਾਂਹ ਫ੍ਰੀ ਕਰਕੇ ਦੇਣਾ ਪੈਣਾ। ਪਰ ਚੱਕਰ ਇਹ ਆ, ਉਹ ਅਰਨ ਹੀ ਇੱਥੋਂ ਕਰ ਰਹੇ ਆ।
ਹੂੰ
ਜੇ ਹੁਣ ਕਹਾਂ ਕਿ ਮੈਂ ਇੱਕ ਕੋਈ ਫੀਮੇਲ ਸਿੰਗਰ ਆ, ਉਹਨਾਂ ਕਹਾਂ ਕਿ ਤੂੰ ਤੁਸੀਂ ਸਾਨੂੰ ਸਪੋਰਟ ਕਰੋ ਜਾਂ ਸਾਡੇ ਨਾਲ ਡਿਊਟ ਕਰ ਲਓ, ਉਹਨਾਂ ਦੇ ਜੋ ਚਾਰजेस ਆ ਮੇਬੀ ਜੇ ਲੱਖ ਰੁਪਈਆ ਲੈ ਰਹੇ ਇੰਡੀਆ ਦਾ, ਸ਼ਾਇਦ ਉਹ ਕਹਿੰਦੇ ਚਲੋ ਆਪਾਂ ਪੰਜਾਹ ਹਜ਼ਾਰ ਚ ਕਰ ਲੈਂਦੇ ਹਾਂ।
ਹੂੰ
ਪਰ ਜੇ ਉਹ ਫ੍ਰੀ ਤੇ ਆ ਗਏ, ਅੱਜ ਇੱਕ ਨੇ ਆਉਣਾ, ਕੱਲ ਨੂੰ ਦੋਵਾਂ ਨੇ ਆਉਣਾ, ਉਹ ਫ੍ਰੀ ਕਰ ਨਹੀਂ ਸਕਦੇ ਕਿਉਂਕਿ ਉਹ ਅਰਨ ਹੀ ਹੁਣ ਮੋਸਟਲੀ ਇਸ ਚੀਜ਼ ਤੋਂ ਕਰ ਰਹੇ ਆ।
ਮੋਸਟਲੀ ਪ੍ਰੋਫੈਸ਼ਨਲ ਹੈ ਟੋਟਲੀ।
ਹੂੰ
ਤੇ ਆਪਾਂ ਉਹ ਚੀਜ਼ ਕਹਿਣਾ ਵੀ ਨਹੀਂ ਚਾਹੁੰਦੇ।
ਹੂੰ ਹੂੰ
ਮੈਂ ਕਹਾਂ ਕਿ ਮੇਰਾ ਟਰੱਕ ਦਾ ਕੰਮ ਹੈ
ਹੂੰ
ਨਹੀਂ, ਹਾਂ, ਇੰਨਾ ਕੀ ਬਹੁਤ ਹੁੰਦਾ ਕਿ ਚਲੋ ਇੱਕ ਬੜੇ ਸਿੰਗਰ ਦਾ ਇੰਨਾ ਕੁ ਫਰਜ਼ ਬਹੁਤ ਹੁੰਦਾ ਕਿ ਉਹ ਸਟੇਜ ਤੇ ਆਪਣੇ ਤੋਂ ਪਹਿਲਾਂ ਜਾਂ ਫਿਰ ਬਾਅਦ ਚ ਤਾਂ ਮੁਸ਼ਕਲ ਹੈ, ਪਰ ਆਪਣੇ ਤੋਂ ਪਹਿਲਾਂ
ਸ਼ੇਅਰ ਕਰ। ਹਾਂਜੀ,
ਨਾਲੇ ਜੀ ਦੇਖੋ ਮਾਨ ਸਾਹਿਬ, ਮੈਨੂੰ ਇਹ ਲੱਗਦਾ ਪਰ ਜੀ ਵੀ ਜਿਹੜਾ ਬੰਦਾ ਇਸ ਤਰ੍ਹਾਂ ਦਾ ਪ੍ਰੋਫੈਸ਼ਨਲੀ ਕੰਮ ਕਰਨਾ ਸ਼ੁਰੂ ਕਰ
ਪਹਿਲਾਂ ਦੇ
ਹੂੰ
ਦਿੰਦਾ ਵੀ ਉਹ ਘੋੜਾ ਬਣ ਜਾਂਦਾ ਵੀ ਜਿਹਦੇ ਬਾਰੇ ਕਿਹਾ ਜਾਂਦਾ ਵੀ ਘੋੜਾ ਘਾਸ ਸੇ ਦੋਸਤੀ ਕਰੇਗਾ ਤਾਂ ਖਾਏਗਾ ਕਿਆ।
ਤੋਂ ਖਾਏਗਾ।
ਖਾਏਗਾ।
ਹੂੰ
ਹੁਣ ਤੁਹਾਡੀ ਇੱਕ ਗੱਲ ਬੜੀ ਮੈਨੂੰ ਇਮਾਨਦਾਰੀ ਨਾਲ ਜਿਹੜਾ ਤੁਸੀਂ ਗੱਲ ਕੀਤੀ ਸੀ ਵੀ ਮੈਂ ਸਿੰਗਰ ਨਹੀਂ ਆ, ਮੈਂ ਰੈਪ ਕਰਦਾ।
ਹਾਂਜੀ
ਹੁਣ ਜਿਹੜਾ ਕੋਈ ਨਵੇਂ ਸਿੰਗਰਸ ਜਿਹੜੇ ਨੇ ਉਹ ਇਸ ਫੀਲਡ 'ਚ ਬਣਨਾ ਚਾਹੁੰਦੇ ਨੇ, ਆਪਣਾ ਨਾਮ ਕਮਾਉਣਾ ਚਾਹੁੰਦੇ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਕਿੱਥੋਂ ਕੁ ਸ਼ੁਰੂਆਤ ਕਰਨੀ ਚਾਹੀਦੀ ਉਹਨਾਂ ਨੂੰ?
ਹਾਂਜੀ। ਜਿਹੜੀ ਸਟਾਰਟਿੰਗ ਹੁੰਦੀ ਆ, ਸਟਾਰਟਿੰਗ ਦੇ ਵਿੱਚ ਕੀ ਹੁੰਦਾ ਕਿ ਮਤਲਬ ਕਿ ਹੁਣ ਆਪਾਂ ਸੋਚੀਏ, ਕਿਉਂਕਿ ਕਈ ਸਿੰਗਰਸ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਅਸੀਂ ਤਕੜੇ ਦੇ ਨਾਲ ਕੋਲੈਬ ਕਰਾਂਗੇ ਤੇ ਸ਼ਾਇਦ ਅਸੀਂ ਚੱਲ ਪਈਏ।
ਹਾਂ, ਓਕੇ।
ਉਹਦੇ 'ਚ ਕੀ ਪ੍ਰੋਬਲਮ ਹੁੰਦੀ ਹੈ ਜਿਹੜੀ ਮੈਨੂੰ ਲੱਗਦੀ, ਮੈਂ ਗਲਤ ਵੀ ਹੋ ਸਕਦਾ ਕਿਤੇ ਨਾ ਕਿਤੇ, ਪਰ ਮੈਂ ਜਿਹੜੀ ਚੀਜ਼ ਐਨਾਲਾਈਜ਼ ਕੀਤੀ ਕਿ ਮੈਨੂੰ ਇਹ ਲੱਗਦਾ ਜਦੋਂ ਤੁਸੀਂ ਤਕੜੇ ਬੰਦੇ ਨਾਲ ਕੰਮ ਕਰਦੇ, ਪਹਿਲਾਂ ਤੇ ਤੁਸੀਂ ਆਪਣੀ ਜਿਹੜੀ ਤੁਹਾਡਾ ਤੁਸੀਂ ਪੈਸੇ ਜੋੜੇ ਹੁੰਦੇ ਆ ਲਾ ਲਓ ਹਨਾ, ਕਿ ਲਾ ਲਓ ਵੀ ਜਿਹੜਾ ਗਾਣਾ ਮੈਂ ਕਿਸੇ ਦੇ ਨਾਲ ਕੋਲੈਬ ਕਰਕੇ ਇੱਕ ਕਰਨਾ, ਮੈਂ ਸ਼ਾਇਦ ਇਕੱਲਾ ਪੰਜ ਕਰ ਲਾਂ, ਠੀਕ ਹੈ ਜੀ।
ਹੂੰ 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 ਹੂੰ
ਹੁਣ ਮੈਂ ਕਿਸੇ ਨੂੰ, ਕੋਈ ਸਿੰਗਰ ਆ ਨਾਲ ਤਕੜਾ ਸਿੰਗਰ ਆ, ਉਹਨੇ ਰੁਪਈਆ ਲੱਖ ਦੋ ਲੱਖ ਰੁਪਇਆ ਲੈਣਾ, ਉਹਨੇ ਦੇ ਵਿੱਚ ਤੁਸੀਂ ਕਿਸੇ ਨਵੇਂ ਆਰਟਿਸਟ ਦੇ ਨਾਲ ਪੰਜ ਗਾਣੇ ਕਰ ਲੈਂਦੇ।
ਹੂੰ
ਓਕੇ।
ਉਹ 'ਚ ਦੋ ਚੀਜ਼ਾਂ ਹੁਣ, ਜਿਹੜਾ ਜਿਹੜਾ ਆਲਰੇਡੀ ਐਸਟੈਬਲਿਸ਼ ਸਿੰਗਰ ਆ, ਉਹਨੇ ਕੀ ਕਰਨਾ, ਤੁਹਾਡੇ ਨਾਲ ਗਾਣਾ ਕਰਨਾ, ਉਹਨੇ ਪੈਸੇ ਲੈ ਲਏ, ਹੀ is good, ਉਹਨੇ ਆਪਣਾ ਕਮਾਈ ਕਰ ਲਈ ਤੇ ਉਹਦਾ ਨਾਂ ਤੇ ਆਲਰੇਡੀ ਮਾਰਕੀਟ 'ਚ ਹੈਗਾ, ਉਹਦਾ ਗਾਣਾ ਚੱਲੇ ਨਾ ਚੱਲੇ ਉਹਨੂੰ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ ਉਹ ਆਪਦਾ ਹੂੰ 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 ਮਾਰਕੀਟ 'ਚ ਹੈਗਾ।
ਉਹਨੇ ਇੱਕ ਵਾਰੀ ਤੁਹਾਨੂੰ ਲਾ ਲਓ ਐਜ਼ ਅ ਫਾਰਮੈਲਿਟੀ ਸ਼ੇਅਰ ਕਰ ਦੇਣਾ, ਠੀਕ ਹੈ ਜੀ, ਪਾਤਾ।
ਹੂੰ
ਮੈਂ ਇਹ ਵੀ ਦੇਖਿਆ ਹੈ ਕਿ ਜਦੋਂ ਤੁਸੀਂ ਕਿਸੇ ਨਾਲ ਕੋਲੈਬ ਕਰਦੇ ਆ, ਉਹ ਪਹਿਲਾਂ ਪਹਿਲਾਂ ਤੇ ਪੋਸਟਾਂ ਪਾਉਂਦੇ, ਮੁੜ ਕੇ ਹਫਤੇ ਬਾਅਦ ਉਹ ਪੋਸਟਾਂ ਆਰਚੀਵ ਕਰ ਦਿੰਦੇ ਆ, ਡਿਲੀਟ ਕਰ ਦਿੰਦੇ ਆ ਕਿ ਇਹ ਨਵਾਂ ਸਿੰਗਰ ਹੈ, ਠੀਕ ਆ ਜੀ, ਓਕੇ।
ਹਾਂ ਹਾਂ ਹੂੰ
ਹੁੰਦਾ ਬਹੁਤ ਹੁੰਦਾ ਹਨਾ, ਇਹ ਚੀਜ਼ਾਂ ਅੰਦਰ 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 ਚੱਲਦੀ
ਹੂੰ ਆਹ ਨਹੀਂ ਗੱਲ ਕਰੀਏ ਤੇ ਪ੍ਰੋਫੈਸ਼ਨ ਦੀ
ਕੀ ਇਹ ਸਹੀ ਹੈ ਗੱਲ?
ਤੇ ਇਹ ਚੱਲਦਾ।
ਗੱਲ ਆ ਜਾਂਦੀ। ਹਾਂ।
ਨਹੀਂ, ਇਹ ਸਹੀ ਹੈ ਕਿ ਗਲਤ ਹੈ ਗੱਲ?
ਇਹ ਗੱਲ ਗਲਤ ਤੇ ਗਲਤ ਹੈ ਹੁਣ ਜੇ, ਪਰ ਚੱਕਰ ਇਹ ਹੈ ਕਿ ਹੁਣ ਉਹ ਆਲਰੇਡੀ ਐਸਟੈਬਲਿਸ਼ਡ ਆ, ਉਹਨਾਂ ਨੇ ਤੁਹਾਡੇ ਨਾਲ ਡੀਲ ਕੀਤੀ ਕਿ ਮੈਂ ਤੈਨੂੰ- ਤੇਰੇ ਨਾਲ ਗਾਣਾ ਕੋਲੈਬ ਕਰਨਾ, that's it.
ਹੂੰ ਹੂੰ
ਤੀਜੀ ਡੀਲ ਨਹੀਂ ਤੁਹਾਡੀ, ਉਹ ਕਿੰਨਾ ਟਾਈਮ ਉਹਨਾਂ ਨੇ ਪੋਸਟ ਰੱਖਣੀ, ਕਿੰਨੇ ਸ਼ੇਅਰ ਕਰਨੇ, ਉਹ ਤੁਹਾਡੀ ਡੀਲ ਨਹੀਂ ਹੋਈ ਨਾ ਉਹਨਾਂ ਨਾਲ।
ਹੂੰ ਇਹ ਬਿਲਕੁਲ ਸਹੀ ਹੈ ਗੱਲ ਤੁਹਾਡੀ ਵੀ ਜੇ ਤੁਸੀਂ ਕੋਈ ਵੀ ਸਿੰਗਰ ਆਪਣੇ ਆਪ ਨੂੰ ਸਟੈਬਲਿਸ਼ ਕਰਨਾ ਚਾਹੁੰਦਾ, ਪਹਿਲੀ ਗੱਲ ਤਾਂ ਮੈਨੂੰ ਇਹ ਲੱਗਦਾ ਕਿਸੇ ਵੱਡੇ ਕੱਦ ਦੇ ਨਾਲ ਤੁਸੀਂ ਖੜੋਗੇ ਜਾ ਕੇ ਤਾਂ ਤੁਹਾਨੂੰ ਤਾਂ ਉਹਨੂੰ ਦੇਖਣਾ ਪੈਣਾ, ਆਪਦਾ ਕੱਦ ਤੁਹਾਨੂੰ ਛੋਟਾ ਹੋ ਜਾਂਦਾ ਤੁਹਾਡਾ।
ਹਾਂਜੀ, ਬਸ ਤੇ
ਬਿਲਕੁਲ।
ਦੂਜੀ ਗੱਲ ਹੈ ਵੀ ਬੇਬੀ ਸਟੈਪਸ ਲਓ,
ਦੂਜੀ ਚੀਜ਼ ਜਿੱਦਾਂ ਲਾ ਲਓ ਕਿ ਮੈਂ ਨਵਾਂ ਆਰਟਿਸਟ ਹਾਂ, ਮੇਰੇ ਇੱਕ ਮੈਨੂੰ ਹੁੰਦਾ ਕਿ ਯਾਰ ਮੈਂ ਚੱਲਾਂ, ਇੱਕ ਹਨਾ ਕਿ ਦਿਮਾਗ 'ਚ ਬੰਦੇ ਦੇ ਹੁੰਦਾ ਕਿ ਲਾਈਕ ਮੈਂ ਮੇਰਾ ਗਾਣਾ ਚੱਲੇ।
ਜੀ। ਹੂੰ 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 ਹੂੰ
ਉਦਾਂ ਹੀ ਤੁਸੀਂ ਜਦੋਂ ਕਿਸੇ ਨਵੇਂ ਬੰਦੇ ਨਾਲ ਕੋਲੈਬ ਕਰਦੇ ਆ, ਉਹਨੂੰ ਵੀ ਸੇਮ ਇੱਛਾ ਹੁੰਦੀ ਕਿ ਯਾਰ ਮੇਰਾ ਗਾਣਾ ਚੱਲੇ।
ਹੂੰ
ਨਵਾਂ ਮਿਊਜ਼ਿਕ ਪ੍ਰੋਡਿਊਸਰ ਤੁਸੀਂ ਚੱਕੋਗੇ, ਮੈਂ ਬਹੁਤ ਮੇਰੇ ਮੈਂ ਫਸਟ Song ਜਿਹੜਾ ਆ ਉਹ ਪੁਰਾਣੇ ਬੰਦਿਆਂ ਨਾਲ ਕੀਤਾ, ਉਸ ਤੋਂ ਬਾਅਦ ਮੇਰੇ ਅੱਠ ਤੋਂ ਦਸ ਆਏ।
ਓਕੇ।
ਮੈਂ ਹਰੇਕ ਹਰੇਕ ਮਿਊਜ਼ਿਕ ਡਾਇਰੈਕਟਰ ਜਾਂ ਹਰੇਕ ਪ੍ਰੋਡਿਊਸਰ ਜਾਂ ਵੀਡੀਓ ਵਾਲਾ ਮੇਰੇ ਕੋਲ ਨਵਾਂ ਹੋਊਗਾ। ਤੁਸੀਂ ਦੇਖਿਆ ਸ਼ਾਇਦ ਉਹ ਹੈ ਕਿ ਜਿਹੜੇ ਆਲਰੇਡੀ ਥੋੜੇ ਥੋੜੇ ਚੱਲੇ ਆ ਕੁਛ ਆ, ਮੈਂ ਉਹ ਲੱਭ ਲੱਭ ਕਰ ਰਿਹਾ।
ਹੂੰ
ਮੈਨੂੰ ਹੁੰਦਾ ਕਿ ਨਵੇਂ ਬੰਦੇ ਨਾਲ ਕੰਮ ਕਰਾਂ, ਕਿਉਂਕਿ ਨਵੇਂ ਬੰਦੇ ਦਾ ਜਿਹੜਾ ਇੰਟਰਸਟ ਹੁੰਦਾ ਨਾ, ਉਹ ਮੈਚ ਨਹੀਂ ਕਰ ਸਕਦੇ ਤੁਸੀਂ ਪੁਰਾਣੇ ਬੰਦੇ ਨਾਲ।
ਨਹੀਂ ਕਰ ਸਕਦਾ।
ਹੂੰ
ਕਿਉਂਕਿ ਮੈਂ ਇਹ ਚੀਜ਼ ਦੇਖੀ, ਮੈਂ ਹੁਣ ਆਪਣਾ ਗਾਣਾ ਕਰ ਰਿਹਾ ਆਪਣਾ ਥੋੜੇ ਦਿਨਾਂ ਤੱਕ ਰਿਲੀਜ਼, ਉਸ ਗਾਣੇ ਨੂੰ ਤੁਸੀਂ ਕਹਿਣਾ ਕਿ ਸ਼ਾਇਦ ਝੂਠ ਮਾਰਦਾ ਪਿਆ, ਮੈਂ ਬੰਦੇ ਕੋਲੋਂ ਵੀਹ ਵਾਰੀ ਚੇਂਜਸ ਕਰਾਏ, ਠੀਕ ਆ।
ਹੂੰ ਹੂੰ ਓਕੇ। ਹੂੰ
ਪਰ ਜੇ ਤੁਸੀਂ ਪੁਰਾਣੇ ਬੰਦੇ ਕੋਲ ਤੀਜੇ ਵਾਰੀ ਫੋਨ ਲਾਉਂਦੇ ਨਾ, ਅਗਲਾ ਕਹਿੰਦਾ ਕਿ ਜਾਂ ਤਾਂ ਮੈਨੂੰ ਪੈਸੇ ਪਾ ਦੇ ਜਾਂ ਇਹੀ ਹੋਣਾ।
ਹੂੰ ਚਲੋ ਪਾਰਸ ਜੀ, ਗੱਲ ਹੈ ਵੀ ਤੁਹਾਡੀ ਡਿਟਰਮੀਨੇਸ਼ਨ ਮਿਊਜ਼ਿਕ ਦੇ ਪ੍ਰਤੀ ਦੇਖਦੇ ਹੋਏ ਤੁਸੀਂ ਸਟੂਡੀਓ ਸਟੈਬਲਿਸ਼ ਕੀਤਾ ਹੈ।
ਚੁੱਪ ਤੁਸੀਂ। ਹਾਂ,
ਅਸੀਂ ਸਾਡੇ ਵੱਲੋਂ ਵਿਚਾਰ ਮੰਚ ਵੱਲੋਂ ਸ਼ੁਭ ਕਾਮਨਾਵਾਂ ਨੇ।
ਬਿਲਕੁਲ।
ਤੇ ਤੁਸੀਂ ਜਿਹੜੇ ਨਵੇਂ ਸਿਖਾਂਦਰੂ ਨੇ, ਜਿਹੜੇ ਨਵੇਂ ਗੀਤ ਆਪਣੇ ਰਿਕਾਰਡ ਕਰਨਾ ਚਾਹੁੰਦੇ ਨੇ, ਤੁਸੀਂ ਆਪਣੀ ਕੰਟੈਕਟ ਡਿਟੇਲਸ ਜਾਂ ਸਟੂਡੀਓ ਦਾ ਐਡਰੈਸ ਵਗੈਰਾ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ
ਤੇ ਮੇਰਾ ਜਿਹੜਾ ਇੰਸਟਾ ਆਈਡੀ ਹੈ ਉਹ ਹੈਗਾ ਹਸਲ ਮਿਊਜ਼ਿਕ ਪ੍ਰੋਡਕਸ਼ਨ, ਤੇ ਉੱਥੇ ਵਿੱਚ ਕੰਟੈਕਟ ਡਿਟੇਲਸ ਮੇਰੀਆਂ ਹੈਗੀਆਂ ਆਲਰੇਡੀ।
ਜੀ।
ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਲਾ ਸਕਦੇ zero four two four seven four five three three nine ਤੇ, ਜਦੋਂ ਮਰਜ਼ੀ ਦਿਨ ਰਾਤ ਮੈਸੇਜ ਛੱਡ ਦਿਓ, ਕਾਲ ਕਰ ਦਿਓ। ਮੋਸਟਲੀ ਮੈਂ ਅਵੇਲੇਬਲ ਹੀ ਹੁੰਦਾ ਟਵੰਟੀ ਫੋਰ ਸੈਵਨ। ਮੇਰਾ ਟਾਈਮਿੰਗ ਨਹੀਂ ਸੌਣ ਦਾ ਉੱਠਣ ਦਾ, ਕਿ ਲਾਈਕ ਕਈ ਵਾਰੀ ਰਾਤੀ ਦੋ ਵਜੇ ਵੀ ਫੋਨ ਸੁਣ ਲਈਦਾ, ਕਈ ਵਾਰੀ ਸ਼ਾਇਦ ਦੁਪਹਿਰੇ ਸਵੇਰੇ ਦਸ ਵਜੇ ਫੋਨ ਨਾ ਚੁੱਕਿਆ ਜਾਵੇ।
ਹੂੰ ਹੂੰ
ਹੂੰ
ਹੂੰ ਹੂੰ ਹੂੰ
ਤੇ ਪਰ ਇਹ ਹੈ ਕਿ ਜਿਹੜਾ ਵੀ ਇੰਟਰਸਟਿਡ ਆ ਉਹ ਮੈਨੂੰ ਮੈਸੇਜ ਛੱਡ ਦੇਵੇ, ਕਾਲ ਕਰ ਲਵੇ, ਤੇ ਕਾਲ ਬੈਕ ਮੈਂ ਜ਼ਰੂਰ ਕਰਦਾ ਕਿਸੇ ਵੀ ਨੰਬਰ ਤੋਂ ਫੋਨ ਆਇਆ ਹੋਵੇ।
ਹੂੰ ਹੂੰ
ਹੂੰ
ਤੇ ਇਹ ਹੈ ਕਿ ਜਦੋਂ ਕੋਈ ਵੀ ਹੈਲਪ ਚਾਹੀਦੀ ਆ ਕਿ ਬੰਦੇ ਨੂੰ, ਉਦਾਂ ਹੀ ਕਈ ਵਾਰੀ ਹੁੰਦਾ ਕਿ ਬਾਈ ਮੈਂ ਇਹਦੇ ਨਾਲ ਕੰਮ ਨਹੀਂ ਕਰਨਾ, ਕਿਸੇ ਨੇ ਇਹ ਨਹੀਂ ਕਿ ਮੇਰੇ ਨਾਲ ਕੰਮ ਕਰੋ ਆ ਕੇ, ਪਰ ਕਈ ਵਾਰੀ ਬੰਦੇ ਨੂੰ ਹੁੰਦਾ ਮੈਂ ਸ਼ਾਇਦ ਨੌਲੇਜ ਹੀ ਲੈ ਜਾ ਇੱਥੋਂ,
ਹਾਂ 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 ਹੂੰ ਹੂੰ ਹੂੰ
ਬਿਲਕੁਲ।
ਕਿ ਜੇ ਜੇ ਤੁਹਾਨੂੰ ਨੌਲੇਜ ਵੀ ਚਾਹੀਦੀ ਤੁਸੀਂ ਆ ਕੇ ਬੈਠ ਜਾਓ, ਜਿੰਨੀ ਕੁ ਮੇਰੇ ਕੋਲ ਨੌਲੇਜ ਆ ਆਪਾਂ ਉਹ ਪ੍ਰੋਵਾਈਡ ਕਰਾਂਗੇ।
ਉਹ ਵੀ welcome ਆ, ਹਾਂਜੀ
ਪ੍ਰੋਵਾਈਡ ਕਰਾਂ।
ਤੇ ਇਹ ਹੈ ਕਿ ਕਿਉਂਕਿ ਉਹਦੇ ਨਾਲ ਮੈਨੂੰ ਲੋਕਾਂ ਕੋਲੋਂ ਵੀ ਸ਼ਾਇਦ ਸਿੱਖਣ ਨੂੰ ਬਹੁਤ ਕੁਝ ਮਿਲਣਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ।
ਤੇ ਮੈਂ ਚਾਹੁੰਦਾ ਕਿ ਆਪਣਾ ਬੰਦੇ ਬਾਕੀ ਜੇ ਕਿਸੇ ਨੂੰ ਲੋੜ ਆ ਗਾਣਾ ਬਣਾਉਣ ਤੋਂ ਲੈ ਕੇ ਰਿਲੀਜ਼ ਕਰਨ ਤੱਕ ਦੀ ਸਾਰੀ ਸਹੂਲਤ ਜੇ ਕਿਸੇ ਨੂੰ ਚਾਹੀਦੀ, ਆਪਣਾ ਐਵਰੀਥਿੰਗ ਹੈਗਾ, ਗਾਣਾ, beat, mix master, lyrics, composer, ਸਿਰਫ ਤੁਸੀਂ ਗਾਣਾ ਜੇ ਆ ਕੇ, ਤੇ ਉਸ ਤੋਂ ਬਾਅਦ ਵੀਡੀਓ ਬਣਾਉਣਾ, ਰਿਲੀਜ਼ ਕਰਨਾ, ਪ੍ਰਮੋਸ਼ਨ, ਐਵਰੀਥਿੰਗ, ਸਾਰੇ ਪਲੇਟਫਾਰਮ, ਸਾਰੇ
ਹੂੰ ਹੂੰ ਹੂੰ
ਹੂੰ ਹੂੰ
ਕੰਟੈਕਟਸ ਵੀ। ਮੈਂ ਇਹ ਵੀ ਨਹੀਂ ਕਿ ਮੈਂ ਵਿੱਚੋਂ ਕਹਾਂ ਕਿ ਮੈਂ ਕਮਿਸ਼ਨ ਰੱਖਣਾ, ਆਪਾਂ ਸਿੱਧੇ ਕਰਾ ਦਾਂਗੇ ਬੰਦੇ ਕੰਟੈਕਟ ਦੇ ਵਿੱਚ ਕਿ ਤੁਸੀਂ।
ਹੂੰ ਓਕੇ। ਦੋਸਤੋ, ਜੇਕਰ ਮੇਰੇ ਕਿਸੇ ਵੀਰ ਭਰਾ ਭੈਣ ਨੂੰ ਗਾਣ ਦਾ, ਲਿਖਣ ਦਾ ਸ਼ੌਂਕ ਹੈ ਤਾਂ ਮੈਂ ਬਿਲਕੁਲ ਤੁਹਾਨੂੰ ਰეკਮੈਂਡ ਕਰੂੰਗਾ, ਤੁਸੀਂ ਬਾਈ ਨਾਲ ਆ ਕੇ ਗੱਲ ਕਰ ਸਕਦੇ ਹੋ ਤਾਂ ਕਿ ਤੁਹਾਡਾ ਸ਼ੌਂਕ ਵੀ ਪੂਰਾ ਹੋ ਸਕੇ। ਕਿਉਂਕਿ ਜੇਕਰ ਇੱਥੇ ਆ ਕੇ ਕੰਮਕਾਰਾਂ ਦੇ ਵਿੱਚ ਹੀ ਫਸੇ ਰਹਿ ਗਏ ਤੇ ਸ਼ੌਂਕ ਨਹੀਂ ਪੂਰੇ ਕੀਤੇ ਤਾਂ ਢਲਦੀ ਉਮਰ 'ਚ ਜਾ ਕੇ ਬਹੁਤ ਪ੍ਰੋਬਲਮਸ ਹੁੰਦੀਆਂ। ਅਗਲਾ ਕਹਿੰਦਾ ਕਾਸ਼ ਮੈਂ ਇਹ ਕੰਮ ਕਰ ਲੈਂਦਾ ਤਾਂ ਅੱਜ ਮੈਂ ਕਿਤੇ ਦਾ ਕਿਤੇ ਹੁੰਦਾ ਹੈ ਕਿ ਨਾ ਜੀ?
ਬਿਲਕੁਲ ਮਾਨ ਸਾਹਿਬ, ਇੱਕ ਦੂਜੀ ਗੱਲ ਵੀ ਦਰਸ਼ਕਾਂ ਨਾਲ ਸਾਂਝੀ ਕਰਦੀ ਹੈ ਵੀ ਆਮ ਤੌਰ ਤੇ ਕਿਹਾ ਜਾਂਦਾ ਹੈ ਵੀ ਲੋਹਾ ਅਗਰ ਪਾਰਸ ਨਾਲ ਭਿੜ ਜਾਵੇ ਜਾਂ ਉਹਨੂੰ ਗਲਵੱਕੜੀ ਪਾ ਲੇ ਜਾਂ ਉਹਦੇ ਨੇੜੇ ਹੋ ਜਾਏ ਜਾਂ ਉਹਨੂੰ ਜੱਫੀ ਪਾ ਲਵੇ ਤਾਂ ਉਹ ਸੋਨਾ ਬਣ ਜਾਂਦਾ ਹੈ।
ਹੋਏ ਹੋਏ ਹਾਂ ਹਾਂ ਬਾਈ ਦਾ ਨਾਂ ਵੀ ਬਾਹਰ।
ਉਹ ਸਾਰੇ ਗੀਤਕਾਰ, ਗਾਇਕ ਜਿਹੜੇ ਇਸ ਫੀਲਡ ਦੇ ਵਿੱਚ ਹੈਗੇ ਨੇ, ਆਪਣੇ ਗਲੇ ਨੂੰ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਨੇ, ਐਸਟੈਬਲਿਸ਼ ਹੋਣਾ ਚਾਹੁੰਦੇ ਨੇ, ਤੇ ਇਹ ਪਾਰਸ ਜੋਸ਼ੀ, ਇਹਨਾਂ ਨੇ ਸਟੂਡੀਓ ਖੋਲ੍ਹਿਆ, ਅੱਗੇ ਜੱਫੀ ਪਾ ਲਓ ਤੇ ਤੁਹਾਡੀ ਗੱਲ ਬਣ ਜਾਣੀ ਹੈ।
ਬਿਲਕੁਲ ਭਾਜੀ, ਬਿਲਕੁਲ।
ਸਾਡਾ ਵਿਚਾਰ
ਤੇ ਆਪਣੇ ਲੋਕਾਂ ਨੂੰ ਵੀ ਅਪੀਲ ਹੈ ਦੋਸਤੋ, ਪੁਰਾਣਿਆਂ ਨੂੰ ਤਾਂ ਤੁਸੀਂ ਸਪੋਰਟ ਕਰਦੇ ਹੀ ਕਰਦੇ ਹੋ, ਪਲੀਜ਼ ਕੋਸ਼ਿਸ਼ ਕਰਿਆ ਕਰੋ ਨਵਿਆਂ ਨੂੰ ਵੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ, ਨਵੇਂ ਨੂੰ ਹੀ ਸਪੋਰਟ ਦੀ ਲੋੜ ਹੁੰਦੀ ਹੈ।
ਮੈਨੂੰ
ਤਾਂ ਪਲੀਜ਼ ਜਿੰਨਾ ਵੱਧ ਤੋਂ ਵੱਧ ਕੋਈ ਤੁਹਾਡੇ ਕੋਲੇ ਅੱਗੇ ਫੇਸਬੁੱਕ ਤੇ ਲੋਕਲ ਆਪਣਾ ਤੁਹਾਡੇ ਸਿੰਗਰ ਦਾ ਕਿਤੇ ਨਾਂ ਹੁੰਦਾ ਤਾਂ ਮਤਲਬ ਗਾਣਾ ਆਉਂਦਾ ਤਾਂ ਪਲੀਜ਼ ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਉਹਦਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਬਹੁਤ ਇੱਕ ਵਧੀਆ ਚੀਜ਼ ਹੋ ਜੂਗੀ ਉਹ ਸਿੰਗਰ ਲਈ ਵੀ ਤਾਂ ਸਭ ਲਈ, ਹਨਾ, ਤੇ ਸਾਡੇ ਚੈਨਲ ਨੂੰ ਵੀ ਕਰ ਦਿਆ ਕਰੋ।
ਬਿਲਕੁਲ ਜੀ, ਬਿਲਕੁਲ
ਹੁਣ ਮੁੱਕਦੀ।
ਇੱਕ ਮਾਨ ਸਾਹਿਬ, ਮੈਂ ਵਿੱਚ ਇੱਕ ਚੀਜ਼ ਮਿਸ ਕਰ ਗਿਆ।
ਹਾਂਜੀ
ਜੀ
ਆਪਾਂ ਲਿਰਿਕਸ ਵਾਲੇ ਬੰਦੇ, ਕੰਪੋਜ਼ਰ, ਪ੍ਰੋਡਿਊਸਰ ਸਾਰੇ ਪਿਕ ਕਰ ਲਏ, ਮਾਡਲਸ,
ਜੀ।
ਹਾਂ,
ਹੂੰ
ਜੇ ਕੋਈ ਮਾਡਲਿੰਗ ਦਾ ਸ਼ੌਂਕੀ ਵੀ ਹੈਗਾ ਵਾ, Then ਉਹ ਉਹਦਾ ਵੀ ਸੇਮ ਹੀ ਪਲੇਟਫਾਰਮ ਆ, ਇਹੀ ਆ
ਬਿਲਕੁਲ।
ਵਾਹ ਜੀ ਵਾਹ।
ਕਿ ਕਿਉਂਕਿ ਜੇ ਸਿੰਗਰ ਨੂੰ ਮਾਡਲਸ ਦੀ ਲੋੜ ਹੁੰਦੀ, ਮੁੰਡੇ ਦੀ ਵੀ ਕੁੜੀ ਦੀ ਵੀ, ਕਈ ਵਾਰੀ
ਹਾਂ,
ਨਹੀਂ, ਸਾਡੇ ਵੱਲੋਂ ਤੁਹਾਡਾ ਅਸੀਂ ਤਿਆਰ ਕੀਤਾ ਮੰਚ ਇਹ ਹਾਜ਼ਰ ਹੈ।
ਹੁੰਦਾ
ਸੌਰੀ ਭਾਜੀ, ਮੈਂ ਆਪਣੀ ਡੇਟਸ ਚੈੱਕ ਕਰਨਾ ਚਾਹੁੰਦਾ ਪਹਿਲਾਂ।
ਹਨਾ ਕਿ ਜੇ ਕਿਸੇ ਨੂੰ ਉਸ ਚੀਜ਼ ਦਾ ਵੀ ਇੰਟਰਸਟ ਆ ਤੇ ਉਸ ਚੀਜ਼
ਬਿਲਕੁਲ ਜੀ,
ਹਾਂ, ਵਾਹ ਜੀ ਵਾਹ।
ਵਾਸਤੇ ਵੀ ਸਾਨੂੰ ਕੰਟੈਕਟ ਕਰ ਸਕਦੇ, ਕਿਉਂਕਿ ਸਾਡੇ ਕੋਲ ਕੁਛ ਨਾ ਕੁਛ ਆਇਆ ਰਹਿੰਦਾ।
ਬਿਲਕੁਲ ਜੀ, ਬਿਲਕੁਲ।
ਕਈ ਵਾਰੀ ਪ੍ਰਮੋਸ਼ਨਸ ਵਾਸਤੇ ਵੀ ਸਾਨੂੰ ਕੁੜੀਆਂ ਦੀ ਮੁੰਡਿਆਂ ਦੀ ਲੋੜ ਹੁੰਦੀ ਆ
ਹਾਂ,
ਹੂੰ
ਕਿ ਤੁਸੀਂ ਆਪਣੀ ਕੋਈ ਚੀਜ਼ ਪ੍ਰਮੋਟ ਕਰਨੀ।
ਨਹੀਂ ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਲੱਗਿਆ।
ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਵਿਚਾਰ ਮੰਚ ਦੇ ਮੰਚ ਤੇ।
ਹੂੰ, ਬਿਲਕੁਲ।
ਹਾਂਜੀ ਮਾਨ ਸਾਹਿਬ,
ਹਾਂਜੀ ਦੋਸਤੋ, ਲੋ ਜੀ ਫਿਰ ਚੱਕ ਦੋ ਫੱਟੇ ਤੇ ਪਲੀਜ਼ ਆਪਣਾ ਸ਼ੇਅਰ ਜ਼ਰੂਰ ਕਰਿਓ ਸਾਡਾ ਐਪੀਸੋਡ ਤੇ ਪਲੀਜ਼ ਸਾਰੇ ਦੇਖਿਆ ਕਰੋ, ਨਵਿਆਂ ਨੂੰ ਮੌਕਾ ਦਿਓ, ਇਹੀ ਰਿਕੁਐਸਟ ਹੈ। ਤੇ ਇਹਦੇ ਨਾਲ ਹੀ ਇਜਾਜ਼ਤ ਲੈਣਾ ਤੁਹਾਡਾ, ਸਿਰਫ ਤੁਹਾਡੇ ਲਈ Vichar Manch। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।